ਹਮਜ਼ਾਦ ਕੀ ਹੁੰਦਾ ਹੈ? ਕੀ ਹਮਜ਼ਾਦ ਕੋਈ ਜਿੰਨ ਹੁੰਦਾ ਹੈ ਅਤੇ ਕੀ ਹਮਜ਼ਾਦ ਸਾਡੇ ਨਾਲ ਰਹਿੰਦਾ ਹੈ? ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ, ਜੋ ਜਾਣਕਾਰੀ ਅਸੀਂ ਦੱਸਣ ਜਾ ਰਹੇ ਹਾਂ, ਉਹ ਸਾਡੇ ਹਮਜ਼ਾਦ ਬਾਰੇ ਹੈ। ਅਸੀਂ ਅੱਜ ਤੁਹਾਨੂੰ ਹਮਜ਼ਾਦ ਬਾਰੇ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਦੇਵਾਂਗੇ, ਜਿਸ ਨਾਲ ਤੁਹਾਡੀ ਜਾਣਕਾਰੀ ਵਿੱਚ ਵਾਧਾ ਹੋਵੇਗਾ। ਇਸ ਤੋਂ ਪਹਿਲਾਂ ਸ਼ਾਇਦ ਹੀ ਕੋਈ ਵੀਡੀਓ ਪੰਜਾਬੀ ਵਿੱਚ YouTube ਤੇ ਕਿਸੇ ਨੇ ਹਮਜ਼ਾਦ ਬਾਰੇ ਪਾਈ ਹੋਵੇ। ਸੰਗਤ ਜੀ, ਹਮਜ਼ਾਦ ਬਾਰੇ ਚੇਲਿਆਂ ਬਾਬਿਆਂ ਨੂੰ ਤਾਂ ਪਤਾ ਹੋਵੇਗਾ, ਪਰ ਆਮ ਸੰਗਤ ਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ ਹੋਵੇਗਾ। ਸੰਗਤ ਜੀ, ਹਮਜ਼ਾਦ ਇਨਸਾਨ ਦੇ ਨਾਲ ਪੈਦਾ ਹੋਣ ਵਾਲਾ ਜਿੰਨ ਹੈ, ਜੋ ਸਾਰੀ ਉਮਰ ਉਸ ਦੇ ਨਾਲ ਰਹਿੰਦਾ ਹੈ। ਜਦੋਂ ਵੀ ਕੋਈ ਇਨਸਾਨ ਦਾ ਬੱਚਾ ਜਨਮ ਲੈਂਦਾ ਹੈ ਤਾਂ ਉਸ ਦੇ ਨਾਲ ਇੱਕ ਹੋਰ ਜਿੰਨ ਦਾ ਬੱਚਾ ਜਨਮ ਲੈਂਦਾ ਹੈ, ਜੋ ਬਿਲਕੁਲ ਉਸ ਇਨਸਾਨ ਦੇ ਬੱਚੇ ਦੀ ਕਾਪੀ ਹੁੰਦਾ ਹੈ। ਇਹ ਜਿੰਨ, ਜਿਸ ਨੂੰ ਹਮਜ਼ਾਦ ਕਿਹਾ ਜਾਂਦਾ ਹੈ, ਜਿੰਨਾਂ ਦੀ ਇੱਕ ਕਿਸਮ ਜੋ ਕਰੀਮ ਜਿੰਨ ਅਖਵਾਉਂਦੀ ਹੈ, ਉਸ ਵਿੱਚੋਂ ਹੁੰਦਾ ਹੈ। ਹਮਜ਼ਾਦ ਬਿਲਕੁਲ ਹੂਬਹੂ ਇਨਸਾਨ ਦੀ ਨਕਲ ਹੁੰਦਾ ਹੈ। ਇਹ ਸਾਡੇ ਨਾਲ ਹੀ ਪੈਦਾ ਹੁੰਦਾ ਹੈ ਅਤੇ ਸਾਡੇ ਮਰਨ ਤੋਂ ਬਾਅਦ ਦੁਨੀਆ ਤੇ ਰਹਿ ਜਾਂਦਾ ਹੈ ਤੇ ਰੂਹ ਅੱਗੇ ਪ੍ਰਵਾਸ ਕਰ ਜਾਂਦੀ ਹੈ। ਹਮਜ਼ਾਦ ਜਿੰਨ ਆਦਮ ਜ਼ਾਤ ਨੂੰ ਵਰਗਲਾਉਣ ਲਈ ਸ਼ੈਤਾਨ ਦੁਆਰਾ ਪੈਦਾ ਕੀਤਾ ਜਾਂਦਾ ਹੈ। ਇਸ ਨੂੰ ਸਾਡੇ ਸਾਰੇ ਰਾਜ਼ ਪਤਾ ਹੁੰਦੇ ਨੇ, ਇੱਥੋਂ ਤੱਕ ਕਿ ਜਦੋਂ ਅਸੀਂ ਇਕੱਲੇ ਹੁੰਦੇ ਹਾਂ, ਇਹ ਉਦੋਂ ਵੀ ਸਾਡੇ ਨਾਲ ਹੁੰਦਾ ਹੈ। ਇਹ ਸਾਨੂੰ ਨਜ਼ਰ ਨਹੀਂ ਆਉਂਦਾ ਤੇ ਨਾ ਹੀ ਕਦੇ ਕੋਈ ਪਰੇਸ਼ਾਨੀ ਦਿੰਦਾ ਹੈ, ਪਰ ਇਹ ਸਾਡੇ ਦਿਮਾਗ ਵਿੱਚ ਅਜੀਬ-ਅਜੀਬ ਖਿਆਲ ਲਿਆਉਂਦਾ ਹੈ ਤੇ ਸਾਨੂੰ ਭਟਕਾਉਂਦਾ ਰਹਿੰਦਾ ਹੈ, ਸਾਡੇ ਤੋਂ ਪਾਪ ਕਰਵਾਉਂਦਾ ਰਹਿੰਦਾ ਹੈ। ਸਾਡੇ ਸਭ ਨਾਲ ਇਸ ਵਕਤ ਵੀ ਇੱਕ ਹਮਜ਼ਾਦ ਮੌਜੂਦ ਹੈ। ਇਸਲਾਮ ਧਰਮ ਅਨੁਸਾਰ ਮਰਨ ਤੋਂ ਬਾਅਦ ਇਨਸਾਨ ਦੇ ਨਾਲ ਹੀ ਕਬਰ ਵਿੱਚ ਹਮਜ਼ਾਦ ਨੂੰ ਦਫਨ ਕਰ ਦਿੱਤਾ ਜਾਂਦਾ ਹੈ ਅਤੇ ਫਾਤਿਹਾ ਪੜ੍ਹ ਦਿੱਤਾ ਜਾਂਦਾ ਹੈ। ਫਿਰ ਹਮਜ਼ਾਦ ਕਿਸੇ ਨੂੰ ਤੰਗ ਨਹੀਂ ਕਰਦਾ। ਪਰ ਦੂਜੇ ਧਰਮਾਂ ਵਿੱਚ ਜਦੋਂ ਕੋਈ ਅਣਿਆਈ ਮੌਤ ਮਰ ਜਾਂਦਾ ਹੈ ਤੇ ਉਸ ਦਾ ਸੰਸਕਾਰ ਕਰਕੇ ਅਗਨ ਭੇਟ ਕਰ ਦਿੰਦੇ ਹਾਂ, ਪਰ ਉਸ ਆਦਮੀ ਦਾ ਹਮਜ਼ਾਦ, ਜੋ ਬਿਲਕੁਲ ਉਸੇ ਆਦਮੀ ਦੀ ਕਾਪੀ ਹੈ, ਉਹ ਲੋਕਾਂ ਨੂੰ ਉਸੇ ਥਾਂ ਤੇ ਤੰਗ ਕਰਨ ਲੱਗ ਜਾਂਦਾ ਹੈ। ਇਸ ਹਮਜ਼ਾਦ ਨੂੰ ਅਕਸਰ ਲੋਕ ਆਖ ਦਿੰਦੇ ਨੇ ਕਿ ਫਲਾਣੇ ਦੀ ਆਤਮਾ ਭਟਕ ਰਹੀ ਹੈ ਤੇ ਉਹ ਰਾਤ ਨੂੰ ਦਿਸਦਾ ਹੈ ਜਾਂ ਆਵਾਜ਼ਾਂ ਮਾਰਦਾ ਹੈ। ਸੰਗਤ ਜੀ, ਹਮਜ਼ਾਦ ਵੇਖਣ ਨੂੰ ਬਿਲਕੁਲ ਸਾਡੇ ਵਰਗਾ ਹੁੰਦਾ ਹੈ। ਉਸ ਦਾ ਨਾਂ ਸਾਡਾ ਹੀ ਨਾਂ ਹੁੰਦਾ ਹੈ। ਜਿਵੇਂ ਕਿਸੇ ਦਾ ਨਾਮ ਰਵਿੰਦਰ ਹੈ ਤਾਂ ਉਸ ਦੇ ਹਮਜ਼ਾਦ ਦਾ ਨਾਂ ਵੀ ਰਵਿੰਦਰ ਹੋਵੇਗਾ ਤੇ ਉਸ ਦੇ ਹਮਜ਼ਾਦ ਵਿੱਚ ਵੀ ਉਸ ਆਦਮੀ ਦੀਆਂ ਸਾਰੀਆਂ ਆਦਤਾਂ ਹੋਣਗੀਆਂ। ਆਮ ਤੌਰ ਤੇ ਚੇਲੇ ਤੇ ਬਾਬੇ ਹਮਜ਼ਾਦ ਦੀ ਸਾਧਨਾ ਕਰਕੇ ਹਮਜ਼ਾਦ ਕਮਾ ਲੈਂਦੇ ਨੇ। ਜਦ ਕੋਈ ਇਹਨਾਂ ਬਾਬਿਆਂ ਦੇ ਦਰਬਾਰ ਤੇ ਜਾਂਦਾ ਹੈ, ਇਹ ਤੁਹਾਡੇ ਬਾਰੇ ਸਭ ਕੁਝ ਦੱਸ ਦਿੰਦੇ ਨੇ ਕਿ ਤੁਹਾਡੇ ਨਾਲ ਬਚਪਨ ਵਿੱਚ ਇੱਦਾਂ ਹੋਇਆ ਸੀ, ਜਾਂ ਫਲਾਣੇ ਨੂੰ ਤੁਸੀਂ ਮਿਲ ਕੇ ਆਏ ਹੋ, ਜਾਂ ਤੁਹਾਡਾ ਇਹ ਕੰਮ ਰੁਕਿਆ ਹੋਇਆ ਹੈ, ਜਾਂ ਤੁਸੀਂ ਇਹ ਚੀਜ਼ ਖਾ ਕੇ ਆਏ ਹੋ।
ਇੱਥੋਂ ਤੱਕ ਕਿ ਜੋ ਗੱਲਾਂ ਸਿਰਫ ਤੁਹਾਨੂੰ ਪਤਾ ਨੇ, ਉਹ ਰਾਜ਼ ਵੀ ਬਾਬੇ ਦੱਸ ਦਿੰਦੇ ਨੇ। ਉਹ ਇਸ ਲਈ ਦੱਸ ਦਿੰਦੇ ਨੇ ਕਿ ਉਹ ਆਪਣੇ ਹਮਜ਼ਾਦ ਤੋਂ ਪੁੱਛਦੇ ਨੇ, ਫੇਰ ਉਹਨਾਂ ਦਾ ਹਮਜ਼ਾਦ ਤੁਹਾਡੇ ਹਮਜ਼ਾਦ ਨਾਲ ਗੱਲ ਕਰਕੇ ਸਾਰਾ ਕੁਝ ਪੁੱਛ ਕੇ ਬਾਬੇ ਨੂੰ ਦੱਸ ਦਿੰਦਾ ਹੈ ਤੇ ਤੁਸੀਂ ਇਸ ਨੂੰ ਚਮਤਕਾਰ ਸਮਝ ਲੈਂਦੇ ਹੋ। ਅਸਲ ਵਿੱਚ ਹਮਜ਼ਾਦ ਇੱਕ ਤਰ੍ਹਾਂ ਦਾ ਸ਼ੈਤਾਨ ਹੀ ਹੈ, ਜੋ ਸਾਨੂੰ ਗੁੰਮਰਾਹ ਕਰਨ ਲਈ ਹੀ ਸਾਡੇ ਨਾਲ ਪੈਦਾ ਹੁੰਦਾ ਹੈ। ਸਾਨੂੰ ਰੱਬ ਦੀ ਬੰਦਗੀ ਤੋਂ ਰੋਕਣ ਲਈ ਇਹ ਹਰ ਵਾਰ ਲਾਉਂਦਾ ਹੈ। ਸੰਗਤ ਜੀ, ਹਮਜ਼ਾਦ ਸਿੱਧ ਕਰਨ ਦੇ ਬਹੁਤ ਸਾਰੇ ਅਮਲ ਤੇ ਚਿੱਲੇ ਮੌਜੂਦ ਨੇ, ਪਰ ਇਹਨਾਂ ਨੂੰ ਕਦੇ ਨਹੀਂ ਕਰਨਾ ਚਾਹੀਦਾ, ਕਿਉਂਕਿ ਇਸ ਅਮਲ ਨੂੰ ਕਰਦਿਆਂ ਜੇਕਰ ਕੋਈ ਗਲਤੀ ਹੋ ਜਾਵੇ ਤਾਂ ਅਮਲ ਕਰਨ ਵਾਲੇ ਦੀ ਜਾਨ ਵੀ ਜਾ ਸਕਦੀ ਹੈ। ਸੋ ਸੰਗਤ ਜੀ, ਇਹ ਸੀ ਹਮਜ਼ਾਦ ਬਾਰੇ ਜਾਣਕਾਰੀ। ਉਮੀਦ ਹੈ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।